ਹਾਂਜੀ ਮਾਤਾ ਜੀ, ਆਓ ਜੀ।
ਆ ਪੁੱਤ, ਮੋਬਾਈਲ ਲੈਣਾ ਸੀਗਾ। ਆਹ ਲਓ ਪਰਚੀ, ਨਿਆਣੇ ਨੇ ਲਿਖ ਕੇ ਦਿੱਤੀ ਹੈ।
ਮਾਤਾ ਜੀ, ਆ ਕੀ ਲਿਖਾਇਆ? ਪੜਿਆ ਨਹੀਂ ਜਾਣ ਡਿਆ ਜੇ। ਕਿਸੇ ਚੰਗੇ ਬੰਦੇ ਕੋਲ ਲਿਖਾ ਕੇ ਲਿਆਉਣਾ ਸੀ ਨਾ, ਪੜਿਆ ਨਹੀਂ ਜਾਣ ਡਿਆ।
ਹਾਏ ਪੁੱਤ, ਸਕੂਲੇ ਜਾਂਦੇ।
ਬੀਬੀ ਤੇ ਹੈ ਨਹੀਂ ਇੱਥੇ, ਤੇ ਮੈਂ ਨਾ ਉਹਦੇ ਮਗਰੋਂ ਮਗਰੋਂ ਨਾ ਨਿਆਣਿਆਂ ਦੀ ਵਰਦੀਆਂ ਤੇ ਪ੍ਰੈਸ ਕਰਨਾ ਵੀ ਕਿੱਦਾਂ ਤੇਰੇ ਵੱਟੋ ਵੱਟ ਹੋਈਆਂ। ਪ੍ਰੈਸ ਨਾ ਇਹ ਆ ਵੀ ਫੇਰ ਚਲੋ ਹਫਤਾ ਖੰਡ ਇਹਨਾਂ ਦਾ ਲੰਘ ਜਾਊਗਾ। ਧੋ ਕੇ ਤੇ ਜਰਾ ਸਿੱਧੀਆਂ ਸਿੱਧੀਆਂ ਪਾ ਦਿਆ ਕਰੂੰਗੀ। ਜੇ ਉਹਦੇ ਹੁੰਦਿਆਂ ਪ੍ਰੈਸ ਕੀਤੇ ਨਾ ਤਾਂ ਉਹਨੇ ਤੜਪ ਕੇ ਡਿੱਗ ਪੈਣਾ ਵਾ ਵੀ ਬਿੱਲ ਕਰੀ ਬਾਲੀ ਜਾਂਦੀਆਂ, ਬਿੱਲ ਇੰਨਾ ਆਉਣਾ, ਬਿੱਲ ਇੰਨਾ ਆਉਣਾ। ਤੇ ਮੈਂ ਨਾ ਚੋਰੀ ਚੋਰੀ ਕਰਕੇ ਨਾ ਤੇ ਟੰਗ ਦਿੰਨੀ ਉਹਨਾਂ ਦੀਆਂ ਬਾਰੀ ਵਿੱਚ।
ਆਹ ਵੇਖ ਲਓ ਨਿਆਣਿਆਂ ਦੇ ਕੰਮ, ਉਹ ਆਂਦੇ ਪਤਾ ਨਹੀਂ ਲੱਗਣ ਡਿਆ ਵੀ ਲਿਖਿਆ ਕੀ ਆ ਤੇ ਕੀ ਨਹੀਂ।
ਉਹ ਚੱਲ ਕੋਈ ਨਹੀਂ, ਨਿਆਣੇ ਆ, ਆਪੇ ਗਾਂਹ ਸਮਝਿਆ ਕਰਨਗੇ।
ਤੇ ਹੁਣ ਉਹਨਾਂ ਨੂੰ ਕੀ ਆਖੀਏ, ਕੀ ਦੱਸੀਏ ਵੀ ਕਿਹੜਾ ਲੈਣਾ ਵਾ?
ਨੂੰ ਤੂੰ ਕਹਿਣਾ ਵਾ ਟੱਚ ਫੋਨ ਲੈਣਾ ਵਾ।
ਅੱਛਾ, ਟੱਚ ਫੋਨ ਲੈਣਾ ਪੁੱਤ। ਹੁਣ ਪਰਚੀ ਤੇ ਤੇ ਕੋਈ ਲਿਖਿਆ ਨਹੀਂ ਤੇ ਤੁਸੀਂ ਆਪੇ ਹੀ ਦੇ।
ਹਾਏ, ਇਹ ਕੀ ਕਰਦੀ ਫਿਰਦੀ ਆ? ਅੱਗੇ ਵੀ ਲੰਘ ਗਈ ਆ ਜਾਪਦੀ ਮੇਰੇ ਲਾਗੋਂ ਦੀ, ਤਾਂ ਚਲ ਉਦੋਂ ਤੇ ਮੈਂ ਧਿਆਨ ਨਹੀਂ ਦਿੱਤਾ। ਆ ਹੁਣ ਫੇਰ ਬਾਹਰ ਚਲ ਗਈ ਆ। ਕੀ ਚੱਕਰ ਕੀ? ਕੋਏ ਜੇ ਖਾਂਦੀ ਫਿਰਦੀ ਆ, ਕਦੀ ਅੰਦਰ ਜਾਂਦੀ, ਕਦੀ ਬਾਹਰ ਜਾਂਦੀ ਆ, ਪਤਾ ਨਹੀਂ ਕੀ ਗੱਲ ਵਾ।
ਲਓ ਮਾਤਾ ਜੀ, ਆ ਫੋਨ ਵੇਖੋ ਟੱਚ, ਜਿਹੜੇ ਮੁੰਡੇ ਅੱਜ ਕੱਲ ਖਰੀਦਦੇ ਆ।
ਵਾਕਿਆ ਹੀ ਆਂਦੇ ਵੀ ਉਹ ਚ ਫੋਟੋ ਆ ਜਾਂਦੀ ਆ, ਉਂਗਲਾਂ ਮਾਰੋ ਤੇ ਆ ਤੇ ਪਹਿਲਾਂ ਹੀ ਆਉਣ ਡਈ ਆ। ਇਹ ਕਿੰਨੇ ਕੁ ਵਾਲਾ ਪੁੱਤ?
ਮਾਤਾ, ਹੈਗਾ ਸਤਾਈ ਹਜ਼ਾਰ ਰੁਪਏ ਦਾ ਫੋਨ।
ਹਾਏ, ਸਤਾਈ ਹਜ਼ਾਰ ਵਾਲਾ?
ਹਾਂਜੀ, ਸਤਾਈ ਹਜ਼ਾਰ ਦਾ।
ਹਾਏ ਵੇ ਮੈਂ ਮਰ ਗਈ, ਇੰਨਾ ਰੇਟ ਆ ਤੇ ਹੱਦ ਹੋ ਗਈ ਓ। ਨਿਆਣੇ ਆਂਦੇ ਸੀ ਥੋੜ੍ਹਿਆਂ ਪੈਸੇ ਦਾ ਹੀ ਆ ਜਾਣਾ ਵਾ ਤੇ ਅਸੀਂ ਮਾੜੀ ਮੋਟੀ ਗੱਲ ਹੀ ਕਰਿਆ ਕਰਨੀ ਆ, ਤੇ ਆਹ ਤੇ ਪੈਸੇ ਬੜੇ ਆ।
ਇਹ ਤਾਂ ਫੇਰ ਏਦਾਂ ਹੀ ਆਉਣੇ ਹੀ ਉਹ।
ਆਂਦੇ ਉਂਗਲਾਂ ਮਾਰ ਕੇ ਤੇ ਸਾਰੀਆਂ ਵਿੱਚ ਫੋਟੋਆਂ ਆ ਜਾਂਦੀਆਂ ਵਾ।
ਫੋਟੋਆਂ ਵੀ ਆ ਜਾਂਦੀਆਂ ਤੇ ਪੈਸੇ ਵੀ ਫੇਰ ਏਦਾਂ ਹੀ ਲੱਗਦੇ ਆ। ਕੋਈ ਨਹੀਂ ਤੇ ਸੈਕਿੰਡ ਹੈਂਡ ਵੇਖ ਲਾ ਕੋਈ।
ਪੁੱਤ ਕੋਈ ਆ ਵੇਖ ਦੋ ਹਾਂ ਸਸਤਾ ਜਿਹਾ, ਨਿਆਣੇ ਹੀ ਆ, ਉਹਨਾਂ ਕੀ ਕਰਨਾ ਏਡਾ ਮਹਿੰਗਾ।
ਕਿੰਨੇ ਕੁ ਵਾਲਾ ਲੈਣਾ ਮਾਤਾ? ਲਿਆਓ, ਜਿੰਨੇ ਪੈਸੇ ਹੈਗੇ ਜੇਬ 'ਚ ਦਿਖਾਓ।
ਕੋਈ ਤੇ ਪੈਸੇ
ਖੋਲੋ ਗੁਥਲੀ ਆਪਣੀ।
ਉਹਨਾਂ ਤੇ ਸਹੀ ਭਰਾਵਾ, ਮੈਂ ਦਵਾਈ ਵੀ ਲੈਣੀ ਆ, ਮੈਨੂੰ ਤੇ ਉਂਝ ਹੀ ਘਬਰਾਹਟ ਹੋ ਗਈ ਆ। ਕਿੰਨੇ ਕੁ ਪੈਸੇ ਤੈਨੂੰ ਮੈਂ ਦੱਸਾਂ?
ਫੜਾ ਦੇ ਜਿੰਨੇ ਕੁ ਹੈਗੇ ਆ ਹੁਣ।
ਆਹ, ਗਿਣ ਮਿਣ ਕੇ ਪਾਏ ਥੋੜੇ ਜਿਹੇ, ਮੈਂ ਕਿਹਾ ਚੱਲ ਦਵਾਈ ਵੀ ਲਿਆਵਾਂ। ਸਾਰੇ ਹੀ ਵੇਖ ਲੈਣੇ ਇਹਨਾਂ ਨੇ, ਇਹਨਾਂ ਜ਼ਿਆਦੇ ਮੰਗਣ ਡੈ ਪੈਣਾ ਹੁਣ। ਲੈ ਵੀਰ, ਵੇਖਾਂ ਭਲਾ ਕਿੰਨੇ ਆ।
ਆਹ ਤੇ ਦੋ ਹਜ਼ਾਰ ਆ।
ਹੋਰ ਕਿੰਨੇ ਕੁ ਦਾ ਆਉਣਾ ਪੁੱਤ?
ਕਵਲ ਕੇ ਰਿਸ਼ਤੇਦਾਰ ਨੇ ਆਉਣਾ ਵੀ ਜੇ ਉਹਨੂੰ ਦੇਖਣ ਦੀ ਤੂੰ ਕਦੀ ਵਾਰ-ਵਾਰ ਜਾਣੀ। ਮੈਂ ਤੈਨੂੰ ਦੋ ਵਾਰੀ ਵੇਖਿਆ ਵੀ ਬਾਹਰ ਗਈ, ਫੇਰ ਅੰਦਰ ਆ ਗਈ, ਫੇਰ ਤੂੰ ਬਾਹਰ ਨੂੰ ਚਲ ਗਈ।
ਨਹੀਂ ਦੀਦੀ, ਨਾ ਕਿਸੇ ਰਿਸ਼ਤੇਦਾਰ ਨੇ ਆਉਣਾ ਹੀ ਆ ਤੇ ਨਾ ਮੈਂ ਉਹਨਾਂ ਨੂੰ ਉਡੀਕਣ ਹੀ ਡਈ ਆ। ਮੈਂ ਤੇ ਇਹ ਵੇਖਣ ਡਈ ਆ ਵੀ ਮੰਮੀ ਡੈਡੀ ਹੁਣੀ ਆਏ ਨਹੀਂ ਅਜੇ ਫੋਨ ਲੈ ਕੇ।
ਤੇ ਬੀਬੀ ਬਾਪੂ ਕਿਤੇ ਹੁਣੇ ਆ ਜਾਣਗੇ?
ਅਗਲੀ ਨੇ ਦੁਕਾਨ ਤੇ ਪਹਿਲਾਂ ਤਾਂ ਉਹਨੇ ਫੋਨ ਵੇਖਣਾ ਵੀ ਕਿਹੜਾ ਸਸਤਾ ਹੋਵੇ, ਉਹ ਲੈ ਕੇ ਦੇਵਾਂ ਨਿਆਣਿਆਂ ਨੂੰ। ਤੇ ਦੂਜੀ ਗੱਲ ਰਹੀ ਪੈਸਿਆਂ ਦੀ, ਬੜੀ ਵਿੱਚ ਪੈਸੇ ਕੱਢਣ ਲੱਗੀ ਨੇ ਸੌ ਵਾਰੀ ਵੇਖਣਾ ਵੀ ਕੱਢਾਂ ਤੇ ਜੇ ਨਾ ਕੱਢਾਂ। ਫੇਰ ਰਾਜ ਨਹੀਂ ਗਾੜੀ ਦੇਣ ਦੀ, ਉਹਨੇ ਆਖਣਾ ਘਟਾਵਾਂ ਵਿੱਚੋਂ, ਉਹਨੇ ਦਸ ਵਾਰੀ ਗਿਣਨਾ ਵਾ। ਜਿਹੜਾ ਸੌ ਦਾ ਨੋਟ ਉਹਨੂੰ ਵੀ ਤਾਂ ਵੇਖਣਾ ਵਾ ਵੀ ਕਿਤੇ ਸੌ ਦਾ ਤੇ ਜਾਂ ਕਿਤੇ ਪੰਜ ਸੌ ਦਾ ਤੇ ਨਹੀਂਗਾ।
ਆਹੋ, ਉਹ ਤੇ ਗੱਲ ਤੁਹਾਡੀ ਠੀਕ ਵਾ, ਉਹਨੇ ਤੇ ਸੌ ਵਾਰੀ ਗਿਣਨੇ ਆ ਤੇ ਫੇਰ ਜਾ ਕੇ ਕਿਤੇ ਫੜਾਉਣੇ ਆ।
ਹਾਂ, ਤੇ ਤਾਂ ਵੀ ਉਹਨੇ ਫਿਰ ਆਉਣਾ, ਟਾਈਮ ਤੇ ਫਿਰ ਲੱਗਣਾ ਹੀ ਆ।
ਮਾਤਾ ਜੀ, ਤੁਹਾਨੂੰ ਸਸਤੇ ਰੇਟ ਦੇ ਵਿੱਚ ਸੈਕਿੰਡ ਹੈਂਡ ਫੋਨ ਦਿਖਾ ਦਈਏ ਸੈਮਸੰਗ ਦਾ।
ਉਹ ਵੀ ਚੱਲ ਜਾਂਦਾ ਉਹ ਵੀ?
ਚੱਲ ਜਾਂਦਾ, ਚੱਲ ਜਾਂਦਾ। ਆਹ ਹੈਗਾ ਜੇ ਮੇਰੇ ਕੋਲ, ਇਹ ਹੈਗਾ ਸੱਤ ਹਜ਼ਾਰ ਰੁਪਏ ਦਾ, ਸੈਕਿੰਡ ਹੈਂਡ ਆ।
ਹੈਂ, ਤੇ ਚੱਲੂ ਪੂਰਾ?
ਵਧੀਆ ਚੱਲੂ, ਵਧੀਆ ਚੱਲੂ, ਹਾਂਜੀ।
ਹੁਣ ਕੀ ਕਰਾਂ, ਲੈ ਜਾ ਕਿ ਨਾ? ਨਿਆਣੇ ਪਤਾ ਨਹੀਂ ਮੰਨਣਗੇ।
ਉਹ ਲੈ ਇਹੋ ਹੀ ਲੈ ਜਾਈਏ।
ਹੈਂ, ਇਹ ਵੀ ਮਹਿੰਗਾ ਹੀ ਆ।
ਮਹਿੰਗਾ ਕਿੰਨਾ ਕੁ ਆ ਹੁਣ ਮੈਂ- ਨਿਆਣਿਆਂ ਨੇ ਫੇਰ।
ਤੇ ਵੀ ਚੱਲ ਪੁੱਤ, ਫਿਰ ਵੇਖ ਕਿੰਨੇ ਕੁ ਘੱਟ ਕਰੇਗਾ।
ਮਾਤਾ, ਇਹ ਤੋਂ ਘੱਟ ਨਹੀਂ ਕੁਝ ਵੀ ਹੋਣਾ, ਅ- ਅੱਗੇ ਬੜੇ ਪੈਸੇ ਜਾਇਜ਼ ਮੰਗੇ ਆ ਮੈਂ।
ਚੱਲ ਹੋਰ ਪੰਜ ਸੌ ਲੈ ਲਾ ਫਿਰ ਮੈਂ।
ਉਹ ਨਹੀਂ ਨਹੀਂ ਮਾਤਾ ਜੀ, ਇੰਨੇ ਨਹੀਂ ਬਚਦੇ।
ਉਹ ਅੱਜ ਕੱਪੜੇ ਵਾਲੀ ਦੁਕਾਨ ਤੇ ਨਹੀਂ ਬੈਠੀ ਵੀ ਇਹ ਇੰਨੇ ਦਾ ਤੇ ਇੰਨੇ ਦਾ, ਇਹ ਇੰਨੇ ਦੇ ਹੀ ਆਉਣੇ ਆ।
ਦਸ ਹੱਦ ਹੋ ਗਈ ਆ। ਇੰਨੇ ਕੁ ਪੈਸੇ ਮੈਂ ਮਸਾਂ ਕੁੜੀਆਂ ਤੋਂ ਬਚਾ ਬਚੂ ਕੇ ਰੱਖੇ ਸੀ ਤੇ ਸਾਰੇ ਹੀ ਕੱਢ ਕੇ ਤੇ ਗੁਥਲੀ ਵਿਹਲੀ ਕਰਤੀ ਮੇਰੀ।
ਮੋਬਾਈਲ ਐਵੇਂ ਨਹੀਂ ਖਰੀਦੇ ਜਾਂਦੇ।
ਮੈਂ ਤਾਈਓ ਤਾਂ ਉਹਨਾਂ ਲੈ ਕੇ ਨਹੀਂ ਸੀ ਦਿੰਦੀ, ਆਂਦੀਆਂ ਫੋਨ ਲੈ ਦੇ ਫੋਨ, ਅਸੀਂ ਬਾਹਰ ਕਰਿਆ ਕਰਨੇ ਆ ਬੰਦੇ ਆਪਣੇ ਨੂੰ। ਮੈਂ ਤਾਈਓ ਨਹੀਂ ਲੈ ਕੇ ਦਿੰਦੀ, ਮੈਨੂੰ ਪਤਾ ਸੀ ਨਾ ਵੀ ਉਹਨਾਂ ਫੋਨ ਦੇ ਨਾਲ ਚੰਬੜੀਆਂ ਹੀ ਰਹਿਣਾ ਹੁਣ।
ਉਹ ਚੱਲ ਅਜੇ ਇੰਨੇ ਦਾ ਲੈ ਲਈਏ, ਫੇਰ ਵੇਖੀ ਜੂਗੀ।
ਤਾਂ ਜੀ ਤੁਹਾਨੂੰ ਆਹ ਫੋਨ ਮੈਂ ਦੇ ਦਿੰਦਾ ਹੁਣ, ਤੁਸੀਂ ਬਜ਼ੁਰਗ ਆਏ ਹੋ ਮੇਰੇ ਕੋਲ, ਇੰਨੇ ਪੈਸੇ ਮੈਂ ਘੱਟ ਕਰਦਾ ਨਹੀਂ ਆ ਜਿੰਨੇ ਕਰਤੇ ਆ। ਆਹ ਲਓ ਫੋਨ, ਕੋਈ ਨਹੀਂ, ਲੈ ਜਾਓ।
ਉਹ ਤਾਂ ਪੁੱਤ ਮੈਂ ਵੀ ਨਹੀਂ ਇੰਨੇ ਖਰਚਣੇ ਚਾਹੁੰਦੀ, ਹੁਣ ਨਿਆਣੇ ਖਹਿੜੇ ਪਏ ਸੀ।
ਕੋਈ ਨਹੀਂ।
ਚੱਲ ਚੱਲ ਹੁਣ।
ਚੱਲੇ ਹੀ ਚੱਲੇ ਆ। ਆਹ ਕਿੰਨੇ ਪੈਸੇ ਖਰਚੇ ਗਏ ਆ, ਕੋਈ ਮੈਨੂੰ ਤਾਂ ਸਮਝ ਨੀ ਲੱਗਣ ਡਈ। ਤੇ ਇੰਨੇ ਪੈਸੇ ਤੇ ਜੋ ਮੈਂ ਵਿਆਹੀ ਆਈ ਉਦੋਂ ਦੇ ਨਹੀਂ ਖਰਚੇ ਜਿੰਨੇ ਹੋਰ ਖਰਚੇ ਗਏ ਆ।
ਇਹਨਾਂ ਚੀਜ਼ਾਂ ਦੇ ਇਦਾਂ ਹੀ ਖਰਚ ਹੁੰਦੇ ਆ, ਇਹ ਮਹਿੰਗੀਆਂ ਹੀ ਆਉਂਦੀਆਂ ਵਾ। ਇਹ ਨਹੀਂ ਵੀ ਆਨੇ ਦਵਾਨੀ ਵਾਲੀਆਂ ਉਹ ਗੱਲਾਂ ਗਈਆਂ ਜਿਹੜੀਆਂ ਦੋ ਚਾਰ ਰੁਪਈਆਂ ਵਾਲੀਆਂ ਵਾ।
ਗਈਆਂ ਤੇ ਹੈ ਵਾ ਤੇ ਪਰ ਵੇਖਾਂ ਕਿੰਨੀ ਰਕਮ ਲੱਗ ਗਈ ਆ। ਇੰਨਿਆਂ ਨਾਲ ਤੇ ਦੋ ਬਰਾਤਾਂ ਭੁਗਤਾ ਲਈਦੀਆਂ ਵਾ ਜਿੰਨੇ ਪੈਸੇ ਆ ਲੱਗ ਗਏ ਆ।
ਉਹ ਕੁਛ ਨਹੀਂ ਹੁੰਦਾ ਹੁਣ, ਵੀ ਜਿਹੜਾ ਲਿਆ ਗਿਆ ਲਿਆ ਗਿਆ, ਪਛਤਾਵਾ ਨਹੀਂ ਕਰੀਦਾ ਹੁੰਦਾ ਇਹਨਾਂ ਚੀਜ਼ਾਂ ਤੇ, ਨਿਆਣਿਆਂ ਦਾ ਕੰਮ ਆ ਇਹ।
ਹੈਗਾ ਤੇ ਸਹੀ, ਮੈਨੂੰ ਤੇ ਫਿਕਰ ਹੀ ਲੱਗਾ ਵਾ। ਤੇ ਇੰਨੇ ਦਾ ਕੋਈ ਗਹਿਣਾ ਗੱਟਾ ਬਣਾਇਆ ਹੁੰਦਾ ਤੇ ਤਾਂ ਵੀ ਕਿਸੇ ਕੰਮ ਆਉਂਦਾ, ਇਹ ਕਿਸੇ ਕੰਮ ਆਉਣਾ ਵਾ।
ਉਹ ਚਲੋ ਜਿਹੜੇ ਇੱਕ ਕੰਮ ਦੀ ਚੀਜ਼ ਵਾ ਉਹ ਉਹ ਲੈਣੀ ਪੈਂਦੀ ਆ। ਗਹਿਣਾ ਗੱਟਾ ਆਪਣੇ ਥਾਂ, ਇਹ ਆਪਣੇ ਥਾਂ ਵਾ।
ਨਿਆਣਿਆਂ ਦੀ ਪੜ੍ਹਾਈ ਖਰਾਬ ਹੀ ਉਹ।
ਜਿੱਥੇ ਜਿੱਥੇ ਇਹਨ ਕੰਮ ਕਰਨਾ ਉੱਥੇ ਗਹਿਣੇ ਗੱਟੇ ਨੇ ਨਹੀਂ ਕਰਨਾ।
ਚੱਲ ਆਓ ਚੱਲੀਏ, ਤੁਸੀਂ ਏਦਾਂ ਹੀ ਕਰਦੇ ਰਹਿਣਾ ਵਾ।
ਤੇਰਾ ਵੀ ਕੁਛ ਨਹੀਂ ਹਾਲ, ਮਰ ਗਿਆ ਤੁਰ ਤੁਰ ਕੇ, ਇਹ ਵੀ ਪੈਂਚਰ ਹੋ ਗਿਆ, ਪੱਸੀ ਲੱਗ ਗਈ ਇਹਨੂੰ ਵੀ ਕਿ ਵੀ ਮੇਰੇ ਕੋ ਹੁਣ ਇਹ ਮੈਂ- ਇੰਨਾ ਖਪਾ ਹੁੰਦਾ। ਚੰਗੇ ਭਲਾ ਕਿ ਘਰ ਮੋਟਰਸਾਈਕਲ ਖਲੋਤਾ ਵਾ। ਤੇ ਆਂਦੀ ਆ ਵੀ ਨਹੀਂ, ਇਹ ਸਾਈਕਲ ਤੇ ਹੀ ਜਾਣਾ, ਸਾਈਕਲ ਤੇ ਹੀ ਜਾਣਾ।
ਮੋਟਰਸਾਈਕਲ ਹੁੰਦਾ ਜੇ ਦੋ ਤਿੰਨ ਸਵਾਰੀਆਂ ਹੋਣ ਤੇ, ਕੱਲੇ ਕੱਲੇ ਲਈ ਥੋੜਾ ਮੋਟਰਸਾਈਕਲ ਹੁੰਦਾ ਵਾ। ਕਿੰਨਾ ਤੇਲ ਮਹਿੰਗਾ ਵਾ। ਇਹ ਥੋੜੀ ਗੱਲ ਵੀ ਜੇ ਕੱਲਾ ਜਾਣਾ ਗਿਆ ਤੇ ਲੈ ਜਾਓ ਮੋਟਰਸਾਈਕਲ, ਲੈ ਜਾਓ ਮੋਟਰਸਾਈਕਲ। ਦੋ ਤਿੰਨ ਜਾਣੇ ਹੋਣ ਫੇਰ ਖੜੀਦਾ ਹੁੰਦਾ ਵਾ।
ਹੁਣ ਚੰਗੇ ਤੁਰ ਕੇ ਆਏ ਆ ਨਾ, ਬੜੀ ਬਹੁਤ ਸੋਹਣੀ ਗੱਲ ਵਾ ਵੀ ਲੱਤਾਂ ਵੀ ਹੰਮ ਗਿਆ ਮੇਰੀਆਂ ਤੇ।
ਤੇ ਫੇਰ ਕੀ ਹੋਇਆ, ਸੈਰ ਕਰਨੀ ਚੰਗੀ ਹੁੰਦੀ ਆ ਉਮਰੇ, ਕੋਈ ਗੱਲ ਨੀ ਗੀ।
ਖੋਬੀਆ ਹੋ ਗਿਆ, ਕਿਹੜੇ ਵੇਲੇ ਦੇ ਤੁਰੇ ਆ ਜੀ, ਮੈਂ ਜਾ ਕੇ ਹਵੇਲੀ ਦਾ ਸਾਰਾ ਕੰਮ ਸਾਂਭਣਾ ਵਾ।
ਤੁਸੀਂ ਕਰਨਾ ਤੇ ਮੈਂ ਨਹੀਂ ਕਰਨਾ, ਮੈਂ ਵੀ ਤਾਂ ਤੁਹਾਡਾ ਡੋਕਾ ਕੱਢਣਾ ਹੀ ਆ। ਮੈਂ ਕਿਹੜਾ ਵੀ ਨਹੀਂ ਕੱਢਣਾ, ਉਹਨਾਂ ਨੇ ਕਿਹੜਾ ਕੱਢ ਲਿਆ ਹੋਣਾ ਵਾ। ਵੇਖਣੀ ਆ ਨਾ ਜਾ ਕੇ ਕੀ ਕਰਨ ਡਈਆਂ ਵਾ।
ਓਏ ਉਹ ਦਾਦੀ ਹੁਣੀ ਆ ਗਏ ਜਾਪਦਾ, ਹੱਥ 'ਚ ਲਫਾਫਾ ਤੇ ਫੜਿਆ ਵਾ।
ਹੈ ਤੇ ਉਹੋ ਹੀ ਆ।
ਹਾਏ ਜੇ ਫੋਨ ਲਿਆਂਦਾ ਹੋਇਆ।
ਹਾਏ।
ਹਾਏ ਮੈਨੂੰ ਤੇ ਬੜਾ ਚਾਅ ਚੜਨ ਡਿਆ ਵਾ।
ਦਾਦੀ ਲੈ ਆਂਦਾ ਫੋਨ। ਕਿਹੜਾ ਲਿਆਂਦਾ? ਲਿਆਓ ਦਿਖਾਓ ਭਲਾ।
ਵੇ ਗਾਂਹ ਦਫਾ ਹੋਵੋ, ਪੰਜ ਰੁਪਈਆਂ ਦੀ ਮੈਂ ਖਰਚ ਕੇ ਆਈ ਆ।
ਕਿਉਂ? ਫੇਰ ਤੇ ਫਿਰ ਕੀ ਆ ਦਾਦੀ ਦੇ ਦੋ।
ਲੈਣ ਦਾ ਫੋਨ, ਲੈਣ ਦਾ ਫੋਨ ਕਰੀ ਜਾਂਦੇ ਆ।
ਦਿਖਾ ਤੇ ਸਹੀ।
ਦਿਖਾ ਦਿੰਨੇ ਆ, ਗਾਂਹ ਜਾਓ ਕਿੱਦਾਂ ਗਾੜੀ ਹੱਥ ਡਹਿ ਪਏ ਆ ਡਾਉਣ। ਤੁਰ ਤੁਰ ਕੇ ਮਰ ਗਏ ਆ, ਸਾਈਕਲ ਵੀ ਪੈਂਚਰ।
ਦਾ
ਦਾਦੀ ਲੱਗਦਾ ਵਾ ਆਪਣੀ ਕੰਜੂਸ ਬੇਬੇ ਲਿਆ ਦੂਗੀ ਫੋਨ।
ਨੀ ਜਾ ਨੀ, ਇੰਨੀਆਂ ਫੀਲਿੰਗਾਂ ਨਾ ਕਵਲ ਲਈ ਜਾ। ਅਜੇ ਤੱਕ ਮੈਨੂੰ ਇੰਨਾ ਚਿਰ ਹੋਇਆ ਵਿਆਹੀ ਆਈ ਨੂੰ, ਚਾਰ ਪੰਜ ਸੌ ਦਾ ਮੈਨੂੰ ਨੀ ਸੂਟ ਲਿਆ, ਉਹ ਦੋ ਸੌ ਦੋ ਸੌ ਦੇ ਭਰੋਸੇ ਦੇ ਸੂਟ ਤੇਰੇ ਸਾਹਮਣੇ ਲਿਆ ਕੇ ਦੇਂਦੀ ਸਾਨੂੰ। ਉਹ ਫੋਨ ਲਿਆ ਕੇ ਦੇ ਤੁਹਾਨੂੰ ਆਈਫੋਨ ਤੇ ਜਾਂ ਕਿਤੇ ਟੱਚ ਲਿਆ ਦੂਗੀ, ਉਹਨੇ ਵੀਹ ਵਾਰੀ ਸੋਚਣਾ ਵਾ। ਤੇ ਬਾਕੀ ਇਹ ਨਹੀਂ ਮੈਂ ਕਹਿ ਸਕਦੀ, ਤੁਹਾਡੀ ਮਿਹਨਤ ਦਾ ਫਲ ਤੁਹਾਡੇ ਕਰਮਾਂ 'ਚ ਉਹ ਤੁਹਾਨੂੰ ਮਿਲ ਜੂਗਾ। ਕੀਤੀ ਤੁਸੀਂ ਮਿਹਨਤ ਉਦਾਂ ਬੜੀ ਆ ਤੇ ਗਾੜੀ ਵੇਖੋ ਤੁਹਾਡੀ ਕਿਸਮਤ ਤੁਹਾਡੇ ਨਾਲ ਵਾ।
ਮੈਂ ਤੇ ਬਥੇਰਾ ਨਿਆਣਿਆਂ ਦਾ ਸਾਥ ਦੇਣ ਡਈ ਆ ਵੀ ਕਿਸੇ ਤਰ੍ਹਾਂ ਮਾਤਾ ਵਲ ਚ ਆ ਜੇ। ਵੇਖੋ ਹੁਣ
ਸਾ- ਸਾਥ ਤੁਸੀਂ ਬਥੇਰਾ ਦੇਣ ਦੇ, ਵੇਖੋ ਹੁਣ ਤੁਹਾਨੂੰ ਤਾਂ ਅਜੇ ਵੀ ਮਾਤਾ ਆ ਜੂਗੀ।
ਆ ਗਈ, ਚੁੱਪ ਕਰ ਜਾ।
ਦੀ ਦੇ ਦੋ, ਚਲਾਉਣਾ ਤੇ ਆਪਾਂ ਹੀ ਆ।
ਵੇ ਦੇ ਦਿੰਨੇ ਆ, ਚਲਾਉਣਾ ਨੀ ਗਾ ਤੁਸੀਂ, ਚਲਾਉਣਾ ਮੈਂ ਹੀ ਰੱਖਣਾ ਵਾ ਇਹ।
ਤੁਹਾਨੂੰ ਕਿਹੜਾ ਚਲਾਉਣਾ ਆਉਂਦਾ ਵਾ?
ਨਹੀਂ ਚਲਾਉਣਾ ਆਉਂਦਾ ਤਾਂ ਵੀ ਤਾਂ ਪਾਣੀ ਪੀਂਦੇ ਹੀ ਹੋ, ਉਹ ਚੋਂਦਾ ਵਾ। ਤੇ ਜੇ ਤੋੜਤਾ ਤੇ ਮੈਂ ਤੇ ਪੰਜ ਰੁਪਈਆਂ ਦੀ ਖਰਚ ਕੇ ਆਈ ਆ।
ਫੇਰ ਦਾਦੀ ਕਿੱਦਾਂ ਚਲਾਵਾਂਗੇ?
ਐਡੀ ਛੇਤੀ ਨੀ ਗਾ ਮਿਲਣਾ, ਹੌਸਲਾ ਕਰੋ। ਘਰ ਵੀ ਨੀ ਵੰਡ ਦਿੱਤਾ ਕਿਤੇ, ਸਾਈਕਲ ਪੈਂਚਰ ਹੋ ਗਿਆ, ਤੁਰ ਤੁਰ ਅਸੀਂ ਮਰ ਗਏ ਆ। ਤੇ ਕੋਈ ਗੱਲ ਨੀ, ਇੱਥੇ ਹੀ ਰਹਿਣਾ ਵਾ, ਲੈ ਤੇ ਨੀ ਚੱਲੇ ਕਿਤੇ।
ਤੇ ਦਾਦੀ ਮੋਸ
ਪਾਣੀ ਧਾਣੀ ਵੀ ਘੁੱਟ ਪਿਆਲ ਲੋ।
ਚਲੋ ਚਲੋ।
ਕਿਹੜੇ ਵੇਲੇ ਦੇ ਅਸੀਂ ਤੁਰੇ ਆ।
ਦਾਦੀ ਨਹੀਂ ਤੋੜਦੇ, ਯਕੀਨ ਤੇ ਕਰੋ, ਦਿਖਾਓ ਤੇ ਸਹੀ ਕਿੱਦਾਂ ਦਾ ਵਾ।
ਲਾਓ।
ਨਾਲੇ ਮੈਂ ਸਿਮ ਵੀ ਵਿੱਚ ਲਿਖੀ ਸੀ, ਲਿਆਂਦੀ ਆ।
ਸਭ ਕੁਝ ਵਿੱਚ ਹੀ ਹੋਣਾ ਵਾ, ਵੇਖ ਲੋ।
ਲਾਓ। ਮੈਂ ਵੀ ਚਲਾਉਣਾ ਪੈਣਾ।
ਉਹ ਮੈਨੂੰ ਖੋਲਣ ਦੇ। ਹਾਂ।
ਮੈਨੂੰ ਨਹੀਂ।
ਵੇ ਹੌਲੀ ਹੌਲੀ ਕਿਤੇ ਤੋੜ ਨਾ ਦਿਓ ਭਰਾਵਾ।
ਹਾਏ
ਲੈ ਕੀ ਕਰਦੇ ਆ।
ਲਿਆ ਮੈਂ, ਹਾਏ ਲਿਆ ਮੈਂ ਕੱਢਦਾ ਵਾਂ।
ਕਿੰਨਾ ਸੋਹਣਾ ਫੋਨ ਆ। ਉਹ ਮੈਂ ਵੱਡਾ ਵਾਂ, ਮੈਂ ਕਰਦਾ ਪਹਿਲਾਂ।
ਉਹ ਨਹੀਂ, ਦਾਦੀ ਨੇ ਸੁੱਟ ਦੇਣਾ ਈ ਓ, ਮੈਨੂੰ ਕੱਢਣ ਦੇ।
ਇਹ
ਕਿੰਨਾ ਸੋਹਣਾ ਈ ਓ।
ਹਾਏ ਦਾਦੀ।
ਉਹ ਸੋਹਣਾ ਤਾਂ ਹੈਗਾ ਵਾ, ਇਹ ਨਹੀਂ ਪਤਾ ਵੀ ਇਹਨੇ ਕਿੱਥੋਂ ਪੈਸੇ ਕੱਢ ਕੇ ਤੁਹਾਨੂੰ ਫੋਨ ਲਿਆਂਤਾ ਵਾ।
ਹਾਂਜੀ
ਮੈਨੂੰ ਤਾਂ ਉਹ ਮੋਟਰਸਾਈਕਲ ਨਹੀਂ ਮੈਂ ਦਿੱਤਾ, ਆਂਦੀ ਵੀ ਸਾਈਕਲ ਤੇ ਚੱਲੀਏ।
ਹਾਂਜੀ।
ਆਹੋ ਵੀ ਵੀ ਕਿੱਥੋਂ ਕੱਢਦੀ ਰਹੀ ਹੈ ਪੈਸੇ ਤੁਹਾਡੇ ਵਾਸਤੇ ਇੰਨੀ।
ਚੱਲ ਜਾਓ ਤੁਸੀਂ ਜਾ ਕੇ ਤੇ ਪੱਠਾ ਦੱਥਾ ਵੇਖੋ, ਇਹਨਾਂ ਹੁਣ ਏਦਾਂ ਹੀ ਕਰੀ ਜਾਣਾ ਵਾ। ਤੇ ਬਹੁਤੇ ਹੱਥ ਨਾ ਲਾਓ, ਮੈਲਾ ਨਾ ਕਰਿਓ।
ਦਾਦੀ ਕੁੱਖ ਨਹੀਂ ਹੁੰਦਾ।
ਐਵੇਂ ਨੀ ਉਂਗਲਾਂ ਜਿਹੀਆਂ ਮਾਰਨੀਆਂ, ਕਿੰਨੀ ਰਕਮ ਖਰਚ ਕੇ ਆਏ ਆ। ਆਹ ਕੀ ਕੱਢ ਲਿਆਈਓ?
ਦਾਦੀ ਚਾਲੂ ਹੋਣ ਡਿਆ ਜੇ।
ਏਦਾਂ ਹੋਣਾ ਵਾ।
ਹਾਂਜੀ।
ਅਜੇ ਨਵਾਂ ਲਿਆਂਦਾ ਵਾ ਨਾ, ਤਾਂ ਕਰਕੇ।
ਪਤਾ ਨਹੀਂ ਕੁੜੀਆਂ ਕਿੱਥੇ ਆ। ਕਵਲ।
ਹਾਂਜੀ ਡੈਡੀ ਜੀ, ਆ ਜਾਓ।
ਉਹ
ਬੜਾ ਟਾਈਮ ਲਾਇਆ ਤੁਸੀਂ।
ਉਹ ਸਾਈਕਲ ਪੈਂਚਰ ਹੋ ਗਿਆ ਸੀ ਤੇ ਤੁਰ ਕੇ ਆਏ ਆ, ਤੇ ਚਾਹ ਘੁੱਟ ਬਣਾ ਦੇ। ਹਾਂ, ਮੈਂ ਹਵੇਲੀਓਂ ਹੋ ਕੇ ਆਇਆ ਡੰਗਰਾਂ ਨੂੰ ਬੰਨ੍ਹ ਕੇ।
ਕੋਈ ਨੀ, ਚਾਹ ਮੈਂ ਬਣਾ ਦਿੰਨੀ। ਅੱਗੇ ਅਸੀਂ ਬਣਾਈ ਸੀ, ਡੀਕਦੇ ਰਹੇ ਤੁਹਾਨੂੰ, ਅਸੀਂ ਦੋਹਰੇ ਤੱਤੀ ਕਰਕੇ ਪੀ ਲਈ ਫਿਰ।
ਚੱਲ ਫਿਰ ਦੋਹਰੇ ਬਣਾ ਲਿਓ ਮੁੜ ਕੇ ਦੁਬਾਰਾ ਮੇਰੇ ਵਾਸਤੇ।
ਨਹੀਂ, ਕੋਈ ਨੀ, ਬਣਾ ਦਿੰਨੀ ਤੁਹਾਡੇ ਜੋਗੀ।
ਹਾਂ, ਤੇ ਮੈਂ ਹਵੇਲੀਓਂ ਡੰਗਰ ਬੰਨ੍ਹ ਕੇ ਤੇ ਆਉਣਾ ਵਾ।
ਕੋਈ ਨੀ, ਜਾਓ ਤੁਸੀਂ, ਬਣਾ ਦਿੰਨੇ ਆਉਂਦਿਆਂ ਨੂੰ। ਦੱਸ, ਮਾਤਾ ਦਾ ਵੀ ਕੁਛ ਨੀ ਹਾਲ। ਚੰਗਾ ਭਲਾ ਘਰ ਮੋਟਰਸਾਈਕਲ ਖਲੋਤਾ ਈ ਓ, ਬੁੱਢੇ ਬਾਰੇ ਉਹਨੂੰ ਵਿਚਾਰੇ ਨੂੰ ਮਾਰਨ ਡਈ ਆ। ਉਹਨੂੰ ਤੇ ਸਮਝਦੀ ਕੁਛ ਨਹੀਂ ਆ ਤੇ ਆਂਦੀ ਮੇਰੇ ਸਿਆਨਾਂ ਤੇ ਚੱਲੋ, ਜਿੱਦਾਂ ਮੈਂ ਆਨੀ ਆ ਉਦਾਂ ਹੀ ਮਗਰ ਲੱਗੇ ਰਹੋ। ਚੱਲ ਮੇਰਾ ਪੁੱਤ ਬਹਿ ਜਾ ਇੱਥੇ, ਚੰਗਾ? ਓਕੇ। ਹਾਂ।
ਵੇ ਛੇਤੀ ਛੇਤੀ ਕਰੋ ਹਾਂ ਇਹਨੂੰ ਚਾਲੂ, ਤੇ ਮੈਨੂੰ ਉਹ ਬਾਬਾ ਲੱਭ ਕੇ ਦਓ ਜਿਹੜਾ ਪਾ ਦੱਸਦਾ ਵਾ।
ਦਾਦੀ, ਹੋਣ ਡਿਆ ਵਾ, ਪਰ ਇਹ ਆ ਵੀ ਅਜੇ ਨਹੀਂ ਬਾਬਾ ਲੱਭਣਾ।
ਕਿਉਂ, ਕੀ ਗੱਲ?
ਅਜੇ ਸਿਮ ਐਕਟੀਵੇਟ ਹੋਣੀ ਆ।
ਉਹ ਕੀ ਹੁੰਦੀ ਐਕਟੀਵੇਟ?
ਉਹ ਵੀ ਮਗਰੋਂ ਹੀ ਆਉਂਦਾ ਵਾ।
ਹਾਂ।
ਤੇ ਉਹਨੂੰ ਤਿੰਨ ਦਿਨ ਲੱਗਣੇ ਅਜੇ, ਤੇ ਫੇਰ ਵਿੱਚ ਇਹਦੇ ਐਪ ਭਰਨੇ ਆ ਤੇ ਬੜਾ ਟਾਈਮ ਲੱਗਣਾ ਇਹਨੂੰ।
ਚਾਹ ਆ ਕੇ ਨਾ ਤਰਾਂ ਪਹਿਲਾਂ ਵੇਖ ਕੇ ਆਵਾਂ ਮੰਮੀ ਫੋਨ ਕਿੱਦਾਂ ਦਾ ਲਿਆਈ ਆ। ਮੇਰੇ ਕੋ ਤੇ ਆਪ ਨਹੀਂ ਰਿਹਾ ਜਾਣ ਡਿਆ। ਏਦਾਂ ਕਰਦੀ ਆ, ਘੁੱਟ ਕੇ ਚਾਹ ਬਣਾਉਣੀ ਡੈਡੀ ਵਾਸਤੇ, ਆ ਕੇ ਹੀ ਬਣਾਉਣੀ ਆ।
ਹਾਏ, ਤਿੰਨ ਦਿਨ?
ਹਾਂਜੀ।
ਤਿੰਨ ਦਿਨ ਕਿੱਦਾਂ ਲੰਘਣੇ ਆ? ਮੈਂ ਤੇ ਅੱਗੇ ਉਹ ਬਲਾ ਕੋ ਡਰ ਡਰ ਕੇ ਤੇ ਦਿਨ ਕੱਢਣ ਡਈ ਆ। ਤੇ ਚਾਹੇ ਤੂੰ ਮੈਨੂੰ ਫੋਨ ਫੜਾ ਦੋ, ਮੈਂ ਟਰੰਕ 'ਚ ਰੱਖ ਲਾਂ। ਜੇ ਫੋਨ ਟੁੱਟ ਗਿਆ ਨਾ ਤੇ ਮੇਰਾ ਤੇ ਦਿਲ ਵੀ ਟੁੱਟ ਜਾਣਾ। ਪਤਾ ਮੈਂ ਕਿੰਨੇ ਪੈਸੇ ਖਰਚ ਕੇ ਆਈ ਆ, ਤੇ ਜਿੱਦਣ ਤਿੰਨ ਦਿਨ ਹੋ ਜਾਣਗੇ ਨਾ, ਫੇਰ ਮੈਂ ਤੁਹਾਨੂੰ ਦੇ ਦੂੰ।
ਹਾਂਜੀ।
ਮੰਮੀ, ਤੁਸੀਂ ਫੋਨ ਲਿਆਏ, ਦੱਸਿਆ ਹੀ ਨਹੀਂ। ਲਿਆਓ, ਵਿਖਾ ਲਓ ਭਲਾ।
ਨਹੀਂ, ਪਰਾਂ ਰਿਹਾ ਕਰ, ਮੇਰੇ ਲਾਗੇ ਨਾ ਆ।
ਆਏ ਹਾਏ, ਦੱਸ, ਪਰੇ ਕਰਿਆ ਗੱਲ।
ਨਹੀਂ ਨਹੀਂ, ਪਰ ਹੁਣ ਉਹ ਮੈਨੂੰ ਤੇ ਅੱਗੇ ਡਰ ਆਉਣ ਡਿਆ ਵਾ, ਫੇਰ ਆ ਗਈ ਮੇਰੇ ਸਾਹਮਣੇ।
ਫੋਨ ਵਿਖਾਓ, ਅਸੀਂ ਵੀ ਵੇਖੀਏ ਕਿੱਦਾਂ ਦਾ ਵਾ।
ਨ- ਨਹੀਂ ਨਹੀਂ, ਮੈਂ ਨੀ ਗਾ ਫੋਨ ਵਿਖਾਉਣਾ।
ਉਰੇ ਫੜਾ ਮਾਤਾ।
ਦਾਲ ਹੀ ਧਰ ਲੈਣੀ ਮਸਰਾਂ ਦੀ ਮਾਸਾ ਕੁ। ਬੀਬੀ ਤੇ ਕੁਛ ਨਹੀਂ ਦੱਸ ਕੇ ਗਈ ਵੀ ਕੀ ਧਰੋ ਤੇ ਕੀ ਨਾ ਧਰੋ। ਚੱਲ ਅੱਜ ਇਹੋ ਬਣਾ ਲੈਣੀ ਆ ਥੋੜੀ ਜਿਹੀ, ਨਾਲੇ ਵਾਹ ਪਤਲੀ ਜੀ ਬਣ ਜੂ, ਦੋ ਡੰਗ ਹੋ ਵੀ ਜਾਣਗੇ।
ਇਹ ਕਿੱਦਾਂ ਲੱਗੀ ਆ?
ਦਾਲ ਬੀਬੀ।
ਇੰਨੀ ਦਾਲ?
ਹੈ ਤੇ ਤਾਂ ਵੀ ਚਵਾਂ ਕੌਲੀਆਂ 'ਚ ਪੈਣੀ ਆ, ਕਿਤੇ ਜ਼ਿਆਦਾ ਇੰਨੀ ਕੁ ਤੇ ਦਾਲ ਵਾ ਇਹ।
ਆਇਆ ਦੋ ਤਿੰਨ ਡੰਗ ਹੋ ਜਾਂਦੇ ਆ। ਤੂੰ ਤੇ ਇਕੱਠੀ ਵੇਖ ਲੈ, ਕਿਲੋ ਦੀ ਕਿਲੋ ਹੀ ਲੈ ਕੇ ਤੇ ਬਹਿ ਜਾਂਦੀਆਂ ਵਾ। ਇੰਨੀ ਦਾਲ ਖਾ ਲੈਣੀ ਕਿਤੇ?
ਤੇ ਕਿਲੋ ਬੀਬੀ ਇੰਨੀ ਕੁ ਹੁੰਦੀ ਆ? ਆਹ ਤੇ ਕਿਲੋ ਦੇ ਚੌਥਾ ਹਿੱਸਾ ਵਾ ਮੇਰੇ ਕੋਲ ਦਾਲ ਦਾ।
ਤੇ ਆ ਵੇਖੀ ਹਾਂ, ਜਦੋਂ ਪਾਈ ਪਤੀਲੀ ਦੇ ਵਿੱਚ ਕਿੰਨੀ ਹੋ ਜਾਣੀ ਆ। ਅੱਧੀ ਧਾਰ, ਇੰਨੀ ਨਹੀਂ ਧਰਨੀ।
ਅੱਧੀ ਤਰ੍ਹਾਂ ਫਿਰ ਮੈਂ ਤੇ ਜੇ ਨਾ ਡੰਗ ਹੋਇਆ ਤੇ?
ਆਹੋ। ਡੰਗ ਕਿਉਂ ਨਾ ਹੋਊਗਾ, ਕਿਤੇ ਚੁੱਕ ਚੁੱਕ ਪੀਣੀ ਆ।
ਹੂੰ ਹੈ ਰੋਟੀਆਂ ਤੇ ਖਾਣੀਆਂ ਨਿਆਣਿਆਂ ਦੇ ਵੀ ਤਿੰਨਾਂ ਕੌਲੀਆਂ 'ਚ ਪੈਣੀ ਆ, ਆਪਾਂ ਵੀ ਚਾਰ ਜੀ ਆ ਇਕੱਠੇ ਆ।
ਚਾਰ ਜੀ ਇਕੱਠੇ ਆ।
ਆਹੋ ਵੀ ਖਾਣੀ ਤੇ ਹੁਣ ਹੈਗੀ ਆ ਸਾਰਿਆਂ ਨੇ, ਤੁਸੀਂ ਤੇ ਬਿਲਕੁਲ ਹੀ ਆਂਦੇ ਵੀ ਸਰਫਾ ਹੀ ਕਰੀ ਜਾ। ਰਿੰਨਣ ਦਾ ਤਾਂ ਨਾ ਸਰਫਾ ਕਰ, ਰੋਟੀ ਤੇ ਕਿਤੇ ਸਵਾਦ ਨਾਲ ਸਾਨੂੰ ਖਾ ਲੈਂਦਿਆ ਕਰ ਮਾਸਾ ਕਿਤੇ।
ਅੱਗੇ ਤਾਂ ਤੁਸੀਂ ਭੁੱਖੀਆਂ ਹੀ ਰਹਿੰਦੀਆਂ ਹੀ ਹੋ, ਇਹੋ ਤੇ ਤੁਹਾਡੀਆਂ ਗੱਲਾਂ ਮਾੜੀਆਂ ਵਾ, ਰੋਟੀ ਸਵਾਦ ਨਾਲ ਖਾ ਲੈਂਦੇ, ਰੋਟੀ ਸਵਾਦ ਨਾਲ ਖਾ ਲੈਂਦੇ, ਰੋਟੀ ਤਾਂ ਤੁਸੀਂ ਖਾਂਦੀਆਂ ਹੀ ਨੀ ਗੀਆਂ ਕਿਤੇ।
ਬੀਬੀ ਉਹ ਵੀ ਕੀ ਗੱਲ ਵਾ, ਜੇ ਲੌਹਾਂ ਦੇ ਘੁੱਟ ਨਹੀਂ ਅਸੀਂ ਰੋਟੀ ਖਾਣੀ ਆ, ਚੱਲ ਇਹ ਦਾਲ ਹੀ ਆ, ਇਹ ਕਿਹੜਾ ਤੂੰ ਸਾਨੂੰ ਹੋਰ ਕੁਛ ਪਨੀਰ ਸ਼ਾਹੀ ਪਨੀਰ ਬਣਾ ਬਣਾ ਦੇਣ ਡਈ ਆ, ਦਾਲ ਆ ਤਾਂ ਵੀ ਡੁਬੋ ਡੁਬੋ ਕੇ ਮਾਸਾ ਰੋਟੀ ਦੇ ਸਵਾਦ ਨਾਲ ਖਾ ਲਾਂਗੇ। ਅੰਬ ਦਾ ਚਾਰ ਨਾਲੇ ਦੇ ਮੈਨੂੰ ਕੱਢ ਕੇ ਅੱਜ।
ਹੁਣ ਤਾਂ ਦਿੰਨੀ ਤੈਨੂੰ ਅੰਬ ਦਾ ਅਚਾਰ ਕੱਢ ਕੇ, ਤੂੰ ਅੰਬ ਦੇ ਅਚਾਰ ਬਗੈਰ ਕਿਤੇ ਖਾ ਸਕਦੀ ਆ?
ਸਾਨੂੰ ਨੀ ਪਤਾ, ਸਾਨੂੰ ਨੀ ਸਵਾਦ ਲੱਗਦੀ, ਲੂਣ ਵੀ ਆਖਦੇ ਨੀ ਫਿੱਕਾ ਪਾਓ, ਮਿਰਚ ਵੀ ਸਾਡਾ ਮੇਰਾ ਕਰਕੇ ਫਿੱਕੀ ਪਾਓ, ਸਾਡੇ ਕੋਲ ਨੀ ਫਿੱਕੜ ਜਿਹਾ ਖਾਧਾ ਜਾਂਦਾ, ਚਾਰ ਦੇ ਮੈਨੂੰ ਕੱਢ ਕੇ। ਨਹੀਂ
ਆਪਣੀ ਚ ਪਾ ਲਿਓ ਤੁਸੀਂ ਲੂਣ ਮਾਸਾ ਹੋਰ ਜਿਹੜਾ ਪਾਉਣਾ।
ਨਹੀਂ ਅੰਬ ਦਾ ਨੀ ਤੇ ਗਲਗਲ ਦਾ ਕੱਢ ਕੇ ਦੇ, ਜਿਹੜਾ ਕਰਦਾ ਗਲਗਲ ਦਾ ਪਾਇਆ ਚਾਰ ਉਹ ਦੇ ਮੈਨੂੰ ਕੱਢ ਕੇ।
ਉਹ ਹੈ ਨੀ ਗਾ, ਮੁੱਕ ਗਿਆ ਵਾ ਹੁਣ।
ਲੈ ਚੰਗੀ ਗਈ ਮਾਤਾ, ਚੰਗੀ ਗਈ ਠੀਕਣੇ ਮਾਰਦੀ।
ਚਾਚੀ ਤੂੰ ਤੇ ਬਹੁਤੀ ਡਰਾਤੀ ਆ ਤੇ।
ਅਜੇ ਤੇ ਭਰਾਵਾ ਸ਼ੁਰੂਆਤ ਹੀ ਕੀਤੀ, ਆਗੇ ਆਗੇ ਦੇਖੋ ਹੋਤਾ ਹੈ ਕਿਆ।
ਤੇ ਪਲਾਨ ਕਿਹਦਾ ਸੀ?
ਤੇਰਾ ਹੀ ਪੁੱਤ, ਤੇਰਾ ਹੀ ਸ਼ੇਰ ਬਣ ਤੂੰ। ਫੋਨ ਦੱਸ ਕਿੱਦਾਂ ਦਾ ਸੀ?
ਚਾਚੀ ਏਦਾਂ ਦਾ ਹੀ ਉਹ ਦਾਦੀ ਤੇ ਆਓ ਵਾਲਾ ਨਾਲ ਲੈ ਗਈ ਆ।
ਤੇ ਡੱਬਾ ਤੁਹਾਨੂੰ ਦੇ ਗਈ ਆ। ਉਹਨੂੰ ਹੁਣ ਸਾਂਭ ਕੇ ਉਹਨੇ ਟਰੰਕ 'ਚ ਰੱਖ ਛੱਡਣਾ ਵਾ।
ਸੋਹਣਾ ਵਾ ਨਾ?
ਕਢਾਵਾਂ ਨਾ ਜਾ ਕੇ, ਜਾਵਾਂ ਮਗਰੇ?
ਜਾਓ।
ਚੱਲ ਮੈਂ ਜਾਨੀ ਆ ਭਲਾ।
ਚਲੋ ਚਲੋ।
ਨਿੱਕੀ ਤੇ ਕਚੱਜੀ ਆ, ਤੂੰ ਤੇ ਅਕਲ ਵਾਲੀ ਆ, ਇਹਨੂੰ ਥੋੜੀ ਧਰ, ਉਹ ਤੇ ਜ਼ਬਾਨ ਹੀ ਚਲਾਉਣ ਵਾਲੀ ਆ, ਅਕਲ ਉਹਨੂੰ ਢੇਲੇ ਦੀ ਨੀ ਗੀ।
ਚੱਲ ਕੋਈ ਨੀ ਬੀਬੀ, ਇਹ ਛੱਡ, ਹਾਂ ਕੀ ਲਗਾਇਆ ਵਾ ਤੂੰ?
ਇਹ ਮੋਬਾਈਲ ਲਿਆਈ ਆ।
ਹਾਏ ਸੱਚੀ?
ਆਹੋ।
ਵਿਖਾ ਹਾਂ ਭਲਾ ਬੀਬੀ ਮੈਨੂੰ ਵੀ।
ਅਜੇ ਉਹ ਆਂਦੇ ਚੱਲਣਾ ਨੀਗਾ ਦੋ ਤਿੰਨ ਦਿਨ, ਤੇ ਮੈਂ ਨਿਆਣੇ ਖਰਾਬ ਨਾ ਕਰ ਦੇਣ, ਤੇ ਮੈਂ ਉੱਥੇ ਬ- ਰੱਖ ਲੈਣੀ ਆ ਟਰੰਕ ਦੇ ਵਿੱਚ।
ਹਾਂ
ਮੰਮੀ ਆ ਦਿਖਾ ਲਿਓ ਹਾਂ ਫੋਨ। ਹਾਏ ਹਾਏ, ਲੈ ਵੀ ਦੀਦੀ ਦੌੜੀ ਫਿਰਨ ਡਈ, ਕਦੀ ਆਣੂ ਦੌੜ ਕੇ ਆ ਜਾਂਦੀ, ਕਦੀ ਉਹਨੂੰ ਦੌੜ ਕੇ ਚਲ ਜਾਂਦੀ, ਮੇਰੇ ਲਾਗੇ ਤੇ ਖਲੋਣ ਨਹੀਂ ਡਈ ਵੀ।
ਕੀ ਪਤਾ ਕੀ ਹੋ ਗਿਆ ਬੀਬੀ ਨੂੰ, ਏਦਾਂ ਹੀ ਡਰਦੀ ਆ। ਜੇ ਮੈਂ ਵੀ ਮਾੜਾ ਜਿਹਾ ਏਦਾਂ ਕਰਦੀ ਤੇ ਝੱਟ ਹੀ ਡਰ ਹੀ ਜਾਂਦੀ, ਏਦਾਂ ਹੀ ਕਰ ਜਾਂਦੀ, ਸਮਝ ਨਹੀਂ ਆਉਂਦੀ ਸਾਨੂੰ ਵੀ ਕੀ ਕਰਨ ਡਈ ਏ।
ਦਬਕਦੀ ਫਿਰਦੀ ਦਬਕਦੀ, ਜੇ ਮੈਂ ਉਹ ਅੰਦਰ ਗਈ ਉਹ ਤੇ ਦੌੜ ਕੇ ਇੱਥੇ ਆ ਗਈ, ਜੇ ਮੈਂ ਇੱਥੇ ਆਈ ਤਾਂ ਹੁਣ ਬਾਹਰ ਨੂੰ ਫੇਰ ਦੌੜ ਗਈ।
ਦੱਸ ਮੈਂ ਬੈਲ ਹੀ ਪੁੱਛਿਆ ਸੀ ਕਿ ਵਿਖਾ, ਮੈਨੂੰ ਵਿਖਾ ਤੇ ਦਿੰਦੀ, ਕਿੱਦਾਂ ਕਿੰਨਾ ਮਨ ਜਿਹਾ ਖੁਸ਼ ਹੋਣਾ ਸੀ ਕਿ ਚਲਾਉਣਾ ਸੀ ਕਿਤੇ ਹਨਾ।
ਮੈਂ ਤੇ ਆਪ ਕਹਿੰਦੀ ਵੀ ਵੇਖਾਂ ਤੇ ਸਹੀ ਕਿੱਦਾਂ।
ਕਿਤੇ ਬੰਦਿਆਂ ਨਾਲ ਗੱਲਾਂ ਕਰ ਲਿਆ ਕਰਾਂਗੇ ਕਿਤੇ ਵੀਡੀਓ ਕਾਲ ਤੇ, ਬੀਬੀ ਨੇ ਕਿਹੜਾ ਘਰ ਰਹਿਣਾ, ਨਿਆਣਿਆਂ ਕੋਲ ਬਾਜ ਨਾਲ ਲੈ ਲਿਆ ਕਰਾਂਗੇ ਵੀ ਲਿਆਓ ਤੁਹਾਡਾ ਕੰਮ ਵੇਖਣ ਲੱਗਿਆ ਸਕੂਲ ਤੇ, ਅਸੀਂ ਵੀਡੀਓ ਕਾਲ ਲਾ ਲਿਆ ਕਰਨੀ ਆ।
ਵੇਖ ਦੀਦੀ ਤੈਨੂੰ ਕਿੱਡੀ ਫੀਲਿੰਗ ਆਉਣ ਡਈ ਵੀ ਭਾਜੀ ਨਾਲ ਵੀਡੀਓ ਕਾਲ ਕਰਿਆ ਕਰੂੰਗੀ ਤੇ ਕਰਾਇਆ ਕਰੂਗੀ ਮਾਤਾ, ਉਹਨੇ ਤੇ ਉਸੇ ਵੇਲੇ ਸਾਨੂੰ ਫੜਾ ਦਿਆ ਕਰਨਾ।
ਨੀ ਜਾ ਨੀ ਜਾ, ਜਦੋਂ ਮੈਂ ਕੀਤੀ ਤੂੰ ਵੀ ਆਖਣਾ ਸਿੱਧਾ ਮੈਨੂੰ ਵੀ ਲਾ ਦੇ ਹੀਰੇ ਨੂੰ, ਤੂੰ ਏਦਾਂ ਕਹਿਣਾ ਮੈਨੂੰ।
ਚੱਲ ਕੋਈ ਨੀ, ਪਹਿਲਾਂ ਤੂੰ ਕਰ ਲਈ, ਮੈਂ ਬਾਅਦ ਚ ਕਰ ਲੂੰਗੀ।
ਕੋਈ ਨੀ ਲਾਵਾਂਗੇ, ਉਹਨਾਂ ਨੂੰ ਵੀ ਚਾਅ ਹੀ ਚੜ ਜਾਣਾ ਵੀ ਸ਼ੁਕਰ ਆ ਕਿਤੇ ਸਾਡੀਆਂ ਵੀ ਘਰ ਦੀਆਂ ਕਿਤੇ ਸਾਡੇ ਨਾਲ ਗੱਲ ਕੀਤੀ ਆ।
ਚੱਲ ਠੀਕ ਆ, ਵੀਡੀਓ ਕਾਲ ਤੇ।
ਵੀਡੀਓ ਕਾਲ ਕਰਾਂਗੇ ਤੇ ਹਾਂ।
ਤੁਸੀਂ ਜਿਹੜੀਆਂ ਖੁਸ਼ ਹੋਣ ਡੀਆਂ ਨਾ, ਤੁਹਾਨੂੰ ਮੈਂ ਵੀਡੀਓ ਕਾਲ ਕਰਾਉਂਗੀ, ਤੁਹਾਡੇ ਲਈ ਨਹੀਂ ਪੈਸੇ ਖਰਚੇ ਮੈਂ, ਘਰੇ ਕਿਹੜੇ ਕੰਮ ਲਈ ਖਰਚੇ, ਆਪਣੀ ਲੋੜ ਲਈ ਖਰਚੇ ਆ। ਮੈਂ ਉਹਦੇ ਵਿੱਚੋਂ ਬਾਬਾ ਲੱਭਣਾ ਵਾ, ਟਰੰਕ 'ਚ ਇਹਨੂੰ ਫੋਨ ਨੂੰ ਰੱਖਣੀ ਆ ਤੇ ਵੇਖਾਂ ਅਜੇ ਤੱਕ ਇਹਨਾਂ ਦਾਲ ਹੀ ਨਹੀਂ ਧਰੀ, ਉੱਥੇ ਹੀ ਖਲੋਤੀਆਂ ਕੀ ਕਰੀ ਜਾਣ ਡੀਆਂ ਵਾ ਇਹ।
ਚੱਲ ਮੈਂ ਧਰਾਂ ਦਾਲ, ਤੇ ਬੀਬੀ ਕਹਿਣ ਡਈ ਆ ਕਵਲ ਵੀ ਇਹਦੇ ਵਿੱਚੋਂ ਥੋੜੀ ਧਾਰਾ, ਦਾਲ ਜ਼ਿਆਦਾ ਵਾ, ਤੇ ਮੈਂ ਹੁਣ ਕੀ ਕਰਾਂ?
ਧਰ ਲੋ, ਧਰ ਲੋ, ਸਾਰੀ ਧਰ ਲੋ, ਧਰ ਲੋ।
ਲੈ ਵੀ ਸੁਣ ਲਾ, ਦਸ ਰੋਟੀਆਂ ਤੇ ਹੁਣ ਖਾਣੀਆਂ ਹੀ ਨਾ, ਹੁਣ ਪਾਣੀ ਨਾਲ ਥੋੜੀ ਖਾ ਲੈਣੀਆਂ। ਜੇ ਕਿਹਾ ਅਚਾਰ ਕੱਢ ਦੇ, ਉਹ ਨਹੀਂ ਆਂਦੀ ਤੁਹਾਨੂੰ ਦੇਣਾ। ਮੈਂ ਕਿਹਾ ਗਲਗਲ ਦਾ ਕਰ- ਉਹ ਵੀ ਨਹੀਂ ਆਂਦੀ ਦੇਣਾ। ਅਚਾਰ ਵੀ ਕਿੱਥੇ ਰੱਖੇ, ਇਹਦੀ ਕੋਈ ਸਮਝ ਹੀ ਨਹੀਂ ਮੈਨੂੰ ਆਉਣ ਡਈ ਇਹਦੀ।
ਪਾਣੀ 'ਚ ਲੂਣ ਮਸਾਲਾ ਪਾ ਕੇ ਨਾ ਤੇ ਉਹਨਾਂ ਰੋਟੀ ਖਾ ਲਿਆ ਕਰੀਏ।
ਉਹ ਗੱਲ ਹੋ ਹੋਣੀ ਆ, ਕੀ ਕਰੀਏ, ਬੜਾ ਦੁਖੀ ਹੋਏ ਆ ਅਸੀਂ। ਤੇ ਰਿੰਦਨ ਹੁਣ ਉਹ ਫੋਨ ਕਾਹਦਾ ਲਿਆਤਾ ਨਿਆਣੇ ਨੂੰ ਇਹਨੇ, ਹੁਣ ਰਿੰਦਨ ਵੀ ਕੱਖ ਨਹੀਂ ਸਾਨੂੰ ਦੇਣਾ। ਇਹਨੇ ਨਾ ਪਾਣੀ ਨਾਲ ਤੇ ਚਾਹ ਨਾਲ ਹੀ ਖਾ ਲਓ ਜਾਂ ਹੋਰ ਕਰਨਾ।
ਸਾਡੇ ਹੱਡਾਂ 'ਚੋਂ ਕੱਢਣਾ ਵਾ ਉਹ ਵੀ ਕਿ।
ਚੱਲ ਆ ਵੇਖੀਏ ਭਲਾ। ਕਵਲ, ਤੂੰ ਤੇ ਬੀਬੀ ਜ਼ਿਆਦਾ ਹੀ ਡਰਾਤੀ ਆ, ਉਹਦੇ ਵੇਂਦਿਆਂ ਸਾਰੀ ਤੇਰੇ ਗਾੜੀ ਗਾੜੀ ਭਾਈ ਤੋਂ ਤੇ ਕਿੰਨਾ ਕੁ ਡਰਾ ਛੱਡਿਆ ਬੀਬੀ ਨੂੰ ਤੂੰ।
ਮੈਂ ਤੇ ਕੀ ਡਰਾਇਆ, ਉਹੀ ਆ ਜਿਹੜਾ ਮਾੜਾ ਜਿਹਾ ਡਰਾਇਆ ਵਾ, ਉਹ ਜ਼ਿਆਦਾ ਹੀ ਡਰ ਗਈ, ਉਹ ਤੇ ਨੱਠੀ ਫਿਰਦੀ ਆ ਤੇ ਮੈਨੂੰ ਵੇਖ ਕੇ ਕਦੀ ਉਹ ਨੁੱਕਰੇ ਤੇ ਕਦੀ ਉਹ ਨੁੱਕਰੇ।
ਉਹਦਾ ਜ਼ਿਆਦਾ ਹੀ ਧੜਾਕਾ ਨਿਕਲ ਗਿਆ, ਇਹ ਦਫਾ ਹੋਣੀ ਏ।
ਤੇ ਉਦਾਂ ਇੱਕ ਗੱਲ ਹੀ, ਉਹ ਮਾੜਾ ਮੋਟਾ ਹੁਣ ਕੰਜੂਸੀ ਛੱਡ ਕੇ ਨਾ ਫੋਨ ਲੈ ਆਈ ਆ।
ਕਿੱਥੇ ਕੰਜੂਸੀਆਂ ਛੱਡੀਆਂ ਦਾਲ ਤੇ ਫੇਰ ਮੈਨੂੰ ਕਹਿ ਗਈ ਮਾਸਾ ਕੁ ਧਰ, ਇੰਨੀ ਨਾ ਧਰ।
ਤੇ ਮੈਨੂੰ ਵੇਖ ਕੇ ਤੇ ਕਹਿੰਦੀ ਧਰ ਲੋ, ਧਰ ਲੋ ਜਿੰਨੀ ਧਰਨੀ ਆ।
ਉਹ ਫਿਰ ਤੇਰੇ ਕੋਲ ਹੀ ਡਰਦੀ ਆ ਤੇ ਜ਼ਿਆਦਾ ਫਿਰ ਮੈਨੂੰ ਵੀ ਕੁਛ ਕਰਨਾ ਪੈਣਾ ਹੀ ਜ਼ਿਆਦਾ।
ਤੇ ਉਦਾਂ ਇਹਨੇ ਫੋਨ ਨਾ ਮੈਨੂੰ ਲੱਗਦਾ ਨਹੀਂ ਆ ਵੀ ਸਾਨੂੰ ਫੜਾਊਗੀ, ਜਿੱਦਾਂ ਸੌਦੇ ਸਾਂਭਦੀ ਆ ਨਾ ਉਦਾਂ ਹੀ ਇਹਨੇ ਫੋਨ ਸਾਂਭ ਲੈਣਾ ਵਾ।
ਇਹਨੇ ਜਿੰਦੇ ਅੰਦਰ ਹੀ ਲੁਕਾਉਣਾ, ਇਹਨੇ ਕਿੱਥੇ ਬਾਹਰ ਕੱਢਣਾ, ਸਾਨੂੰ ਕਿੱਥੇ ਦੇਣਾ ਇਹਨੇ ਫੋਨ।
ਚੱਲ ਕੋਈ ਨਹੀਂ, ਕਿੰਨਾ ਕੁ ਚਿਰ ਲਗਾਊਗੀ।
ਚੱਲ ਧਰਦੀ ਆ ਮੈਂ ਦਾਲ ਹੁਣ, ਚੰਗਾ ਤੂੰ ਵੇਖ ਹੁਣ ਬਾਹਰ।
ਚੰਗਾ।